ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲੋ ਜੀ, ਆਪਾਂ ਕੱਪੜੇ ਧੋਤੇ ਸੀ ਤੇ ਹੁਣ ਆਪਾਂ ਤਾਰ ਲਾਂਗੇ ਸਾਰੇ ਕੱਪੜਿਆਂ ਨੂੰ ਤੇ ਤਾਰ ਕੇ ਇਹਨਾਂ ਨੂੰ ਆਪਾਂ ਰੱਖ ਦਾਂਗੇ ਅੰਦਰ, ਠੀਕ ਹੈ ਜੀ। ਉਸ ਤੋਂ ਬਾਅਦ ਬਣਾਵਾਂਗੇ ਜੀ ਆਪਾਂ ਦੁਪਹਿਰ ਦੀ। ਹੁਣ ਤਾਂ ਕੱਪੜੇ ਜਲਦੀ ਸੁੱਕ ਜਾਂਦੇ ਆ। ਸਵੇਰੇ ਆਪਾਂ ਕੱਪੜੇ ਧੋ ਲਏ ਸੀ ਜੀ, ਆਪਾਂ ਦੁਪਹਿਰ ਨੂੰ ਬਲੌਗ ਸ਼ੁਰੂ ਕਰਿਆ ਜੀ। ਸਵੇਰੇ ਬਸ ਜਲਦੀ ਜਲਦੀ ਕੰਮ ਦਾ ਹੋ ਗਿਆ ਜੀ। ਹੁਣ ਆਪਾਂ ਕੱਪੜੇ ਸਾਰੇ ਅੰਦਰ ਲੈ ਜਾਈਏ ਜੀ, ਫਿਰ ਰੋਟੀ ਬਣਾਉਣੀ ਹੈ ਦੁਪਹਿਰ ਦੀ। ਤੇ ਸਬਜ਼ੀ ਆਪਾਂ ਬਣਾ ਲਈ ਸੀ ਸਵੇਰੇ ਜੀ। ਹੁਣ ਤਾਂ ਕੁੜੋ ਇੰਨੀ ਕਰੜੀ ਧੁੱਪ ਪੈਣ ਲੱਗ ਗਈ ਨਾ, ਤੇ ਕੱਪੜੇ ਸਾਰੇ ਸੁੱਕ ਜਾਂਦੇ ਆ। ਆ ਦੀਦੀ, ਚਿਟਕਣੀਆਂ ਨਾ ਡੱਬੇ 'ਚ ਪਾ ਲਈ ਸਾਰੀਆਂ। ਇਹ ਤਾਂ ਵਾਹਿਗੁਰੂ, ਹਾਏ ਹਾਏ। ਤੇ ਲਓ ਜੀ, ਹੁਣ ਆਪਾਂ ਰੋਟੀ ਬਣਾਵਾਂਗੇ ਜੀ। ਲਓ ਜੀ, ਸਬਜ਼ੀ ਆਪਾਂ ਸਵੇਰੇ ਬਣਾ ਲਈ ਸੀ ਤੇ ਹੁਣ ਆਪਾਂ ਬੇਟੇ ਤੇ ਹੀ ਰੋਟੀ ਤੇ ਰੋਟੀ ਬਣਾਵਾਂਗੇ ਜੀ। ਤੇ ਆਪਾਂ ਕੀ ਬਣਾਇਆ ਸੀ ਜਿਹੜਾ, ਤੇ ਉਹ ਤਾਂ ਘੀ ਲਾਵਾਂਗੇ ਰੋਟੀਆਂ ਤੇ। ਹੁਣ ਆਪਾਂ ਰੋਟੀ ਬਣਾ ਲਈਏ ਜੀ। ਲੱਸੀ ਪੀਏਗਾ? ਲੈ ਜਾ ਫਿਰ, ਲੈ ਜਾ, ਮੈਂ ਲਿਆ ਰਹੀ ਹਾਂ ਰੋਟੀ, ਠੀਕ ਆ। ਲਓ ਜੀ, ਹੁਣ ਆਪਾਂ ਰੋਟੀ ਬਣਾਉਣ ਲੱਗ ਗਏ ਸੀ। ਕੱਪੜੇ ਆਪਾਂ ਸਾਰੇ ਤਾਰ ਲਿਆਂਦੇ, ਅੰਦਰ ਰੱਖ ਤੇ। ਚਲੋ ਐਂ ਵੀ ਸਬਜ਼ੀ ਦਾ ਕੰਮ ਆਪਣਾ ਵੱਡਾ ਹੁੰਦਾ, ਸਬਜ਼ੀ ਆਪਣੀ ਬਣੀ ਹੋਈ ਹੈ, ਸ਼ਾਮ ਨੂੰ ਬਸ ਇਸੇ ਨਾਲ ਹੀ ਸਾਰ ਲਾਂਗੇ ਆਪਾਂ। ਤੇ ਰੋਟੀ ਬਣਾ ਕੇ ਘੁੱਟ ਬਣਾ ਕੇ ਪੀਵਾਂਗੇ ਜੀ ਚਾਹ।
ਮੰਮੀ, ਸਬਜ਼ੀ ਪਾਓ।
ਹਾਂਜੀ, ਸਬਜ਼ੀ ਆਈ।
ਤੇ ਨੂਨ।
ਨੂਣ ਘੱਟ ਹੈ,
ਹੂੰ। ਮੈਨੂੰ ਪਤਾ ਕਿਆ ਮੈਂ ਸਵੇਰੇ ਲੜਨ ਪੈ ਗਈ ਸਵੇਰੇ। ਮੈਂ ਕੋਈ ਵੀ ਦਾ ਡੱਬਾ।
ਡੱਬਾ ਕੀ ਆ?
ਦੂਜਾ ਲਿਆਓ, ਬੜਾ ਡੱਬਾ ਹੀ ਖੁੱਲ ਹੀ ਰਿਹਾ।
ਅੱਛਾ, ਨੀਚੇ ਰੱਖਤਾ ਸੀ ਥਾਨੇ। ਲੈ ਮੈਂ ਰੋਟੀ ਬਣਾ ਲਾਂ, ਫਿਰ ਨਾਲੇ ਚਾਹ ਬਣਾ ਕੇ ਦੇ ਦਾਂਗੀ, ਫੇਰ ਪੀ ਪੀ ਕੇ ਚਲੇ ਜਾਈਂ, ਠੀਕ ਆ?
ਨੂਨ ਦੇ ਦੋ।
ਚਾਹ ਬਣਾਵਾਂਗੀ, ਫਿਰ ਪੀ ਲਈ। ਇਹ ਨਹੀਂ, ਚਾਹ ਤਾਂ ਤੈਨੂੰ ਦੇਣੀ ਨਹੀਂ, ਲੱਸੀ ਲੈ ਗਿਆ ਤੂੰ। ਚਾਹ ਮੈਂ ਆਪਣੇ ਜੋਗੀ ਬਣਾਵਾਂਗੀ ਤੇ ਤੇਰੀ ਬੂਆ ਜੋਗੀ।
ਚਲੋ ਰੋਟੀ ਦੇ ਕੇ ਜਾਓ।
ਰੋਟੀ ਦੇ ਦਾਂ, ਕੀ ਲਾ ਦਾਂ ਫਿਰ।
ਲਓ ਜੀ, ਆਪਾਂ ਰੋਟੀ ਦੇ ਆਈਏ। ਦੋਨੇ ਲੈ ਕੇ ਲੈਣਾ, ਇਹ ਦੋਨੇ ਲਈ ਮੈਂ। ਚਲੋ ਜੀ, ਆਪਾਂ ਰੋਟੀ ਬਣਾ ਲਈਏ, ਫਿਰ ਬਣਾਵਾਂਗੇ ਚਾਹ, ਫਿਰ ਮਿਲਦੇ ਹਾਂ ਜੀ। ਬੇਟੇ ਨੇ ਰੋਟੀ ਖਾ ਲਈ ਸੀ। ਇੱਕ ਬੇਟਾ ਕਹਿੰਦਾ ਮੈਨੂੰ ਚੂਰੀ ਕੁੱਟ ਕੇ ਦਿਓ, ਰੋਟੀ ਚੂਰ ਕੇ ਦਿਓ ਜੀ। ਆਪਾਂ ਉਹਨੂੰ ਸ਼ੱਕਰ ਤੇ ਦੇਸੀ ਘੀ ਦੀ ਰੋਟੀ ਚੂਰ ਕੇ ਦੇ ਰਹੇ ਸੀ ਜੀ, ਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀ ਜੀ। ਮਾੜੀ ਜਿਹੀ ਚੈੱਕ ਕਰੀ ਸੀ, ਥੋੜ੍ਹਾ ਜਿਹਾ ਮਿੱਠਾ ਜ਼ਿਆਦਾ ਪੈ ਗਿਆ ਸੀ, ਇਸ ਕਰਕੇ ਇੱਕ ਆਪਾਂ ਰੋਟੀ ਹੋਰ ਚੂਰ ਲਈ। ਤੇ ਮੰਜੇ ਤੇ ਆ ਗਈ ਜੀ ਪੱਖੇ ਨੀਚੇ, ਤੇ ਬਹੁਤ ਜ਼ਿਆਦਾ ਗਰਮੀ ਸੀ ਜੀ। ਜਿਹੜੇ ਬਾਹਰ ਵਿਚਾਰੇ ਕੰਮ ਕਰਦੇ, ਦੇਖੀ ਉਹ ਕਿਵੇਂ ਫਿਰਦੇ, ਆਪਾਂ ਤਾਂ ਘਰੇ ਬੈਠੇ ਗਰਮੀ ਗਰਮੀ ਕਰੀ ਜਾ ਹਾਂ, ਤੇ ਬਹੁਤ ਜ਼ਿਆਦਾ ਬੁਰਾ ਹਾਲ ਆ ਜੀ। ਤੇ ਪਹਿਲਾਂ ਮੇਰਾ ਮਨ ਕਹਿ ਰਿਹਾ ਸੀ ਚਾਹ ਬਣਾ ਲਾਂ, ਚਾਹ ਤਾਂ ਫਿਰ ਮੈਂ ਬਣਾਈ ਨਹੀਂ। ਫਿਰ ਹਰਦੀਪ ਕਹਿੰਦਾ ਮੰਮਾ ਮੈਨੂੰ ਚੂਰੀ ਕੁੱਟ ਕੇ ਦਿਓ ਸ਼ੱਕਰ ਵਾਲੀ, ਤੇ ਫਿਰ ਆਪਾਂ ਉਹਨਾਂ ਨੂੰ ਚੂਰੀ ਕੁੱਟ ਕੇ ਦੇਣ ਲੱਗ ਗਏ ਜੀ। ਲਓ ਜੀ, ਆਪਾਂ ਰੋਟੀ ਸਾਰੀ ਚੂਰ ਲਈ ਸੀ ਤੇ ਹੁਣ ਆਪਾਂ ਉਹਨਾਂ ਨੂੰ ਲੱਡੂ ਬਣਾ ਕੇ ਦੇ ਰਹੇ ਹਾਂ ਜੀ। ਤੇ ਬਹੁਤ ਜ਼ਿਆਦਾ ਟੇਸਟੀ ਬਣੀ ਹੈ ਜੀ, ਬਹੁਤ ਜ਼ਿਆਦਾ। ਮੇਰਾ ਹਰਦੀਪ ਨੂੰ ਤਾਂ ਜ਼ਿਆਦਾ ਮਿੱਠੇ ਦਾ ਵੀ ਸ਼ੌਕੀਨ ਆ ਤੇ ਨਮਕੀਨ ਦਾ ਵੀ ਸ਼ੌਕੀਨ ਆ ਜੀ। ਲਓ ਜੀ, ਹੁਣ ਆਪਾਂ ਬਣਾ ਕੇ ਇਹਨੂੰ ਦੇ ਦਈਏ ਜੀ, ਤੇ ਬਹੁਤ ਜ਼ਿਆਦਾ ਮਿੱਠੇ ਬਣੇ ਜੀ, ਮਿੱਠੇ ਮਿੱਠੇ ਲੱਡੂ। ਜਿਹਨੇ ਖਾਣੇ ਆ ਤਾਂ ਜੀ ਖਾਓ। ਲਓ ਜੀ, ਆਪਣੀ ਬਾਗਬਾੜੀ ਹੈ ਜੀ, ਤੇ ਇੱਧਰ ਆਪਣੀਆਂ ਮਿਰਚਾਂ ਹੋ ਰਹੀਆਂ ਜੀ, ਤੇ ਇਹ ਆਪਣਾ ਰੀਠੇ ਦਾ ਵੀ ਉਹ ਹੋ ਰਿਹਾ ਜੀ ਪੌਦਾ, ਤੇ ਇਹ ਆਪਾਂ ਨਾ ਰੀਠੇ ਦਾ ਬੀਜ ਗੇਰਤਾ ਸੀ ਤੇ ਇਹ ਹੋਣ ਲੱਗ ਗਿਆ ਜੀ। ਤੇ ਇੱਧਰ ਆਪਾਂ ਤਿੰਨ ਗਲਾਸਾਂ 'ਚ ਧਨੀਆ ਲਗਾਤਾ, ਤੇ ਇਹ ਆਪਾਂ ਜਿਹੜੀ ਦੁਪਹਿਰ ਖਿੜੀ ਹੈ ਜੀ ਉਹ ਆ ਆਪਣਾ ਐਲੋਵੇਰਾ ਜੈਲ, ਤੇ ਇਹ ਆਪਣੀ ਘੀਆ ਦੀ ਵੇਲ ਹੋਏਗੀ ਜੀ, ਹਜੇ ਤਾਂ ਉਹ ਹੋ ਰਹੇ ਹੈ ਜੀ। ਜਦੋਂ ਚੜ੍ਹ ਗਈ ਨਾ ਵੇਲ, ਆਪਾਂ ਉੱਪਰ ਚੜ੍ਹਾ ਦਾਂਗੇ, ਇੱਥੇ ਇਹ 'ਤੇ ਚੜ੍ਹਾ ਦਾਂਗੇ ਜੀ। ਤੇ ਇਹ ਹੈਗੀ ਆਪਣੀ ਜਮੈਣ ਜੀ। ਆਪਾਂ ਇੱਕ ਪੱਤਾ ਚਾਹ 'ਚ ਪਾ ਲੈਂਦੇ ਹਾਂ ਜੀ, ਤੇ ਨਾ ਤਾਂ ਇਹਦੇ ਨਾਲ ਸਿਰ ਦੁਖੇ, ਨਾ ਸ਼ੂਗਰ ਹੋਵੇ ਜੀ। ਤੇ ਇਹ ਆਪਣਾ ਪੁਦੀਨਾ ਜੀ, ਪੁਦੀਨਾ ਲਗਾ ਲਿਆ, ਤੇ ਇੱਕ ਕੋਈ ਇੱਕ ਫੁੱਲ ਲਗਾਇਆ ਭੈਣ ਨੇ, ਤੇ ਆਪਣਾ ਪੁਦੀਨਾ, ਠੀਕ ਹੈ ਜੀ। ਤੇ ਲਓ ਜੀ।